ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ internet ਦੀ। internet ਦਾ ਕੀ ਇਤਿਹਾਸ ਸੀ, ਕਿੱਦਾਂ internet ਹੋਂਦ ਦੇ ਵਿੱਚ ਆਇਆ, ਕਿਹੜੀ ਚੀਜ਼ਾਂ ਦੇ ਵਿੱਚ ਪਹਿਲਾਂ ਵਰਤਿਆ ਜਾਂਦਾ ਸੀ ਤੇ ਕੀ ਇਤਿਹਾਸਕ ਪ੍ਰਮਾਣ ਨੇ। ਸੋ ਸਾਰਾ ਉਸ ਦੇ ਉੱਪਰ ਆਪਾਂ ਗੱਲ ਕਰਾਂਗੇ। ਅਗਰ ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। internet ਇਤਿਹਾਸ internet ਦਾ ਕੋਈ ਬਹੁਤਾ ਲੰਬਾ ਨਹੀਂ ਹੈਗਾ। 1950 ਤੋਂ ਲੈ ਕੇ 1990 ਤੱਕ ਅਲੱਗ-ਅਲੱਗ ਪੜਾਵਾਂ ਦੇ ਵਿੱਚ ਖੋਜਿਆ ਗਿਆ। internet ਸਭ ਤੋਂ ਪਹਿਲਾਂ ਡਿਫੈਂਸ ਤੇ ਮਿਲਟਰੀ ਦੇ ਕੋਲੇ ਹੁੰਦਾ ਸੀ। ਉਹ ਟ੍ਰੈਡੀਸ਼ਨਲ ਤਰੀਕਿਆਂ ਦੇ ਨਾਲ internet ਨੂੰ ਯੂਜ਼ ਕਰਦੇ ਸੀ। ਉਸ ਸਮੇਂ ਜਿਹੜੀਆਂ ਟੈਕਨੀਕਾਂ ਸੀ ਕਾਫੀ ਵੱਡੀਆਂ ਹੁੰਦੀਆਂ ਸੀ, ਕਿਉਂਕਿ ਜਿਹੜੇ internet ਜਿਹੜੇ ਪੀਸੀਆਂ ਤੇ ਚਲਾਇਆ ਜਾਂਦਾ ਸੀ, ਕੰਪਿਊਟਰ ਤੇ ਚਲਾਇਆ ਜਾਂਦਾ ਸੀ, ਉਹ ਬਹੁਤ ਵੱਡੇ ਵੱਡੇ ਹੁੰਦੇ ਸੀ, ਜਿਨ੍ਹਾਂ ਨੂੰ ਮਤਲਬ ਕਮਰਿਆਂ ਦੇ ਵਿੱਚ ਸਟੋਰ ਕੀਤਾ ਜਾਂਦਾ ਸੀ। ਸੋ ਇਹ ਤਕਨੀਕਾਂ ਸੀ ਜੋ ਉਸ ਸਮੇਂ ਵਰਤੀਆਂ ਜਾਂਦੀਆਂ ਸੀ। ਮਤਲਬ ਕਹਿਣ ਦਾ internet ਸੀ ਜਿਹੜਾ ਸੰਚਾਰ ਦੇ ਮਾਧਿਅਮ ਦੇ ਲਈ ਹੀ ਵਰਤਿਆ ਜਾਂਦਾ ਸੀ, ਸਿਰਫ ਇੱਕ ਦੂਜੇ ਦੇ ਤੱਕ ਇਨਫੋਰਮੇਸ਼ਨ ਪਹੁੰਚਾਉਣ ਦੇ ਲਈ ਵੀ ਉਹ ਕੀ ਕਰ ਰਹੇ ਨੇ ਬੰਦੇ, ਕਿਹੜੀ ਜਗ੍ਹਾ ਤੇ ਕੀ ਹੋ ਰਿਹਾ, ਸਿਰਫ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ ਜਿਹੜਾ ਸੀਗਾ internet ਉਦੋਂ ਵਰਤਿਆ ਜਾਂਦਾ ਸੀ। ਸੋ ਕੋਈ ਇਹਦਾ ਕਠੋਰ ਰੂਪ ਜੋ ਅੱਜ ਦੀ ਡੇਟ ਦੇ ਵਿੱਚ ਆਪਾਂ ਦੇਖ ਰਹੇ ਹਾਂ, ਉਹ ਸਾਹਮਣੇ ਨਹੀਂ ਆਇਆ ਸੀ। ਇਤਿਹਾਸਕ ਪ੍ਰਮਾਣ internet ਦਾ। internet cold war ਸਮੇਂ ਜਦੋਂ ਅਮਰੀਕੀ ਸੈਨਾ ਨੇ ਸਰਕਾਰ ਅੱਗੇ ਪੇਸ਼ਕਸ਼ ਕੀਤੀ ਵੀ ਸਾਨੂੰ ਇੱਕ ਅਜਿਹੀ ਟੈਕਨੋਲੋਜੀ ਜਾਂ ਸਿਸਟਮ ਪ੍ਰੋਵਾਈਡ ਕੀਤਾ ਜਾਵੇ ਜਿਹਦੇ ਨਾਲ ਅਸੀਂ ਇੱਕ ਦੂਜੇ ਦੇ ਨਾਲ ਆਪਣੇ ਜੋ ਸੀਕਰੇਟ ਗੱਲਾਂ ਨੇ ਸਾਂਝੀਆਂ ਕਰ ਸਕੀਏ, ਪਰ ਕਿਉਂਕਿ ਇੰਨੀ ਦੂਰੀ ਹੋਣ ਦੇ ਬਾਵਜੂਦ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਦਾ ਸੀ ਵੀ ਕੀ ਚੱਲ ਰਿਹਾ ਤੇ ਕੀ ਹੋ ਰਿਹਾ ਵਾ ਉਹਨਾਂ ਦੇ ਆਪਣੇ ਗਰੁੱਪਾਂ ਦੇ ਵਿੱਚ ਵੀ। ਸੋ ਉਹਨਾਂ ਨੇ ਇਹ ਕੰਮ ਸੀਗਾ ਜਿਹੜਾ ਡਾਰਪਾ ਨੂੰ ਦਿੱਤਾ। DARPA, Defense Advance Research Project Company. DARPA ਨੂੰ ਇਹ ਟੈਕਨੀਕ ਲੱਭਣ ਦੇ ਲਈ ਉਹਨਾਂ ਨੇ ਕਿਹਾ ਤੇ ਡਾਰਪਾ ਨੇ ਕੋਸ਼ਿਸ਼ ਕੀਤੀ ਵੀ ਇੱਕ ਅਜਿਹਾ ਸਿਸਟਮ ਪ੍ਰੋਵਾਈਡ ਕਰਵਾਇਆ ਜਾਵੇ। ਤਾਂ ਉਹਨਾਂ ਨੇ ਅੱਗੇ ਆਰਪਾ ਨੂੰ, ਐਡਵਾਂਸ ਰਿਸਰਚ ਕੰਪਨੀ ਨੂੰ ਇਹ ਟੈਕਨੀਕ ਬਾਰੇ ਦੱਸਿਆ। ਜਦੋਂ ਆਰਪਾ ਹੋਂਦ ਦੇ ਵਿੱਚ ਆਇਆ, ਆਰਪਾ ਦੇ ਨਾਲ ਡਾਰਪਾ ਦਾ ਮਿਲਾਪ ਹੋਇਆ, ਤਾਂ ਉਸ ਸਮੇਂ ਆਰਪਾ ਨੇ ਇੱਕ ਟੈਕਨੀਕ ਖੋਜੀ ਜਿਹਦਾ ਸੀ arpanet ਨਾਮ। arpanet ਪਹਿਲਾ ਨੈਟ ਇਦਾਂ ਦਾ ਹੋਇਆ ਜਿਹਦੇ ਨਾਲ ਇਨਫੋਰਮੇਸ਼ਨ ਸਾਂਝੀ ਕਰਨ ਦਾ ਜਿਹੜਾ ਕੰਮ ਸੀ ਉਹ ਪੂਰਾ ਹੋਇਆ। ਤੇ ਹੁਣ ਸੈਨਾ ਦੇ ਕੰਪਿਊਟਰ ਸੀ ਜਿਹੜੇ ਉਹ ਪ੍ਰਯੋਗਸ਼ਾਲਾ ਦੇ ਵਿੱਚ ਪਏ ਸੀ ਤੇ ਪ੍ਰਯੋਗਸ਼ਾਲਾ ਦੇ ਥਰੂ ਅਟੈਚ ਜਿੱਥੇ ਕਿਤੇ ਵੀ ਕੋਈ ਵੀ ਉਹਨਾਂ ਨੇ ਐਕਸਪੈਰੀਮੈਂਟ ਕਰਨਾ ਹੁੰਦਾ ਸੀ, ਉਹ arpanet ਰਾਹੀਂ ਕਨੈਕਟੀਵਿਟੀ ਕਰਕੇ ਸਾਰੀ ਦੀ ਸਾਰੀ ਇਨਫੋਰਮੇਸ਼ਨ ਕੰਪਿਊਟਰਾਂ ਰਾਹੀਂ ਲੈ ਲੈਂਦੇ ਸੀ। ਸੋ arpanet ਦਾ ਬਹੁਤ ਵੱਡਾ ਹੱਥ ਸੀਗਾ ਡਿਫੈਂਸ ਸਿਸਟਮ ਨੂੰ ਇੱਕ ਵਧੀਆ ਟੈਕਨੀਕ ਪ੍ਰੋਵਾਈਡ ਕਰਨ ਦਾ। ਸੋ ਇਹ ਟੈਕਨੀਕ ਅੱਗੇ ਜਾ ਕੇ ਕਾਫੀ ਪ੍ਰਚਲਿਤ ਹੋਈ, ਪਰ ਇਹ ਉਤਪਾਦਾਂ ਤੱਕ ਨਹੀਂ ਪਹੁੰਚੀ ਸੀ। ਇਹ ਸਿਰਫ ਡਿਫੈਂਸ ਕੋਲੇ ਸੀ। ਕੁਝ ਜੋ ਸਰਕਾਰ ਨੇ ਉਤਪਾਦ ਰੱਖੇ ਹੋਏ ਸੀ, ਉਹਨਾਂ ਤੱਕ ਸੀ, ਕਿਉਂਕਿ ਸਰਕਾਰ ਦੱਸਦੀ ਸੀ ਵੀ ਕਿਹੜੇ-ਕਿਹੜੇ ਲਿੰਕਸ ਨੇ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ ਇਹ internet ਨੇ ਕੰਮ ਕਰਨਾ। ਮਤਲਬ ਜਿਹੜੀਆਂ ਚੀਜ਼ਾਂ ਸਰਕਾਰ ਨੇ ਅਲਾਊਡ ਕੀਤੀਆਂ ਹੋਈਆਂ ਸੀ, ਇਹ ਸਿਸਟਮ ਸਿਰਫ ਉੱਥੇ ਤੱਕ ਸੀਮਤ ਸੀ। ਇਸ ਤੋਂ ਬਾਅਦ ਪ੍ਰੈਸਪਰ ਤੇ ਜੌਨ ਨੇ ਮਿਲ ਕੇ ਜੋ ਟ੍ਰੈਡੀਸ਼ਨਲ ਕੰਪਿਊਟਰ ENIAC ਨੂੰ ਬਦਲ ਕੇ, ਉਹਨੂੰ ਅਪਗ੍ਰੇਡੇਸ਼ਨ ਕਰਕੇ ਯੂਨੀਵੈਕ 1 ਬਣਾਇਆ। ਯੂਨੀਵੈਕ 1 ਕੰਪਿਊਟਰ ਉਤਪਾਦਾਂ ਤੱਕ ਕਾਫੀ ਜ਼ਿਆਦਾ ਮਸ਼ਹੂਰ ਸੀ। ਲੋਕ ਉਹਨੂੰ ਬਹੁਤ ਪਸੰਦ ਕਰਦੇ ਸੀ, ਕਿਉਂਕਿ ਉਹਨਾਂ ਨੇ ਇੱਕ ਐਕਸਪੈਰੀਮੈਂਟ ਕੀਤਾ। ਇਹਦੇ ਵਿੱਚ internet ਚਲਾਉਣ ਦੇ ਲਈ ਉਹਨਾਂ ਨੇ 5200 ਵੈਕਿਊਮ ਟਿਊਬਸ ਰੱਖੀਆਂ, ਜਿਹਦੇ ਕਰਕੇ ਉਹ ਸੰਚਾਰ ਇੱਕ ਦੂਜੇ ਨਾਲ ਸਾਂਝਾ ਕਰਦਾ ਸੀ, ਮਤਲਬ ਉਹ ਇਨਫੋਰਮੇਸ਼ਨ ਇੱਕ ਦੂਜੇ ਦੇ ਨਾਲ ਸਾਂਝਾ ਕਰਦੇ ਸੀ ਵੈਕਿਊਮ ਟਿਊਬਸ ਦੇ ਨਾਲ। ਸੋ ਇਹ ਜਿਹੜੇ ਸਿਸਟਮ ਸੀ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰਸਿੱਧ ਹੋਏ ਤੇ ਰੈਗਮਿੰਟਨ ਨੇ 10 ਲੱਖ ਡਾਲਰਸ ਤੋਂ ਵੱਧ ਦੇ ਕੰਪਿਊਟਰ ਨੇ ਉਹਨਾਂ ਸਮਿਆਂ ਦੇ ਵਿੱਚ ਵੇਚੇ ਤੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀ ਇਹਨਾਂ ਕੰਪਿਊਟਰਾਂ ਨੂੰ ਖਰੀਦਣ ਦਾ। ਉਸ ਤੋਂ ਬਾਅਦ ਅਗਲਾ ਪੜਾਅ ਆਇਆ ਜੋ ਸੰਨ 1983 1 ਜਨਵਰੀ ਨੂੰ ਆਇਆ, ਜਦੋਂ TCP ਤੇ IP ਦੀ ਖੋਜ ਹੋਈ, ਟਰਾਂਸਮਿਸ਼ਨ ਪ੍ਰੋਟੋਕੋਲ ਤੇ internet ਪ੍ਰੋਟੋਕੋਲ ਦੀ ਖੋਜ ਹੋਈ। ਉਹ ਸਮੇਂ ਕੰਪਿਊਟਰ ਦੇ ਲਈ ਕਹਿ ਸਕਦੇ ਹਾਂ ਇੱਕ ਵਰਦਾਨ ਦਾ ਸਮੇਂ ਸੀ। internet ਹੁਣ ਸਾਰੇ ਕੰਪਿਊਟਰ PC system ਤੇ ਚੱਲਦਾ ਸੀ ਤੇ ਇੱਕ ਦੂਜੇ ਨਾਲ ਲਿੰਕ ਸੀ ਤੇ ਇੱਕ ਦੂਜੇ ਨੂੰ ਆਪਣਾ data file sharing, information sharing, ਕੋਈ ਵੀ ਗੱਲਾਂ ਇੱਕ ਦੂਜੇ ਨਾਲ ਸਾਂਝਾ ਕਰਨ ਦੇ ਵਿੱਚ ਆਸਾਨੀ ਹੋ ਚੁੱਕੀ ਸੀ, ਕਿਉਂਕਿ ਜਿਹੜੇ ਕੰਪਿਊਟਰ ਸੀ ਉਹ ਸਾਰਿਆਂ ਨਾਲ ਲਿੰਕ ਹੁੰਦੇ ਸੀ IP ਤੇ TCP ਦੇ ਥਰੂ। ਉਹਦਾ ਕੀ ਸਿਸਟਮ ਸੀ? ਇੱਕ ਮੇਨ ਸਰਵਰ ਹੁੰਦਾ ਸੀ, ਉਹਦੇ ਨਾਲ ਵੱਖ-ਵੱਖ ਕੰਪਿਊਟਰ ਅਟੈਚ ਕੀਤੇ ਜਾਂਦੇ ਸੀ IP ਦੇ ਥਰੂ। ਮਤਲਬ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਵੀ ਆਪਾਂ IP ਦੇ ਥਰੂ ਇਨਫੋਰਮੇਸ਼ਨ ਪ੍ਰੋਵਾਈਡ ਕਰ ਸਕਦੇ ਸੀ ਤੇ ਉਹਨਾਂ ਨਾਲ ਗੱਲਾਂ ਕਰ ਸਕਦੇ ਸੀ, ਇੱਕ ਦੂਜੇ ਨਾਲ ਗੱਲਾਂ ਕਰ ਸਕਦੇ ਸੀ। ਸ਼ੁਰੂ ਸ਼ੁਰੂ ਦੇ ਵਿੱਚ ਜਿੰਨੀ ਇਹ ਤਕਨੀਕ ਸੌਖੀ ਲੱਗਦੀ ਸੀ ਦੇਖਣ ਨੂੰ, ਬਟ ਓਨੀ ਹੈ ਨਹੀਂ ਸੀ। ਕਿਉਂ? ਕਿਉਂਕਿ ਸਿਰਫ ਉਹੀ ਬੰਦਾ ਇਸ ਟੈਕਨੀਕ ਨੂੰ ਚਲਾ ਸਕਦਾ ਸੀ ਜਿਹੜਾ ਐਕਸਪਰਟ ਸੀ, ਕਿਉਂਕਿ ਇਹਦੇ ਵਿੱਚ ਜਦੋਂ ਕੋਈ ਕਨੈਕਟੀਵਿਟੀ ਕਰਨੀ ਸੀ ਤਾਂ ਕੁਝ ਕਮਾਂਡਾਂ ਦੇਣੀਆਂ ਪੈਂਦੀਆਂ ਸੀ ਕੰਪਿਊਟਰ ਸਿਸਟਮ ਦੇ ਉੱਪਰ internet ਚਲਾਉਣ ਦੇ ਲਈ। ਉਹ ਸਿਰਫ ਪਰਫੈਕਟ ਬੰਦੇ, ਜਿਨ੍ਹਾਂ ਨੂੰ ਪਤਾ ਹੁੰਦਾ ਸੀ, ਉਹੀ ਕਰ ਸਕਦੇ ਹੁੰਦੇ ਸੀ। ਸੋ ਇਸ ਚੀਜ਼ ਨੇ ਕੰਪਿਊਟਰ ਲੋਕਾਂ ਤੱਕ ਤਾਂ ਪਹੁੰਚਾਇਆ, ਪਰ ਲੋਕਾਂ ਵਿੱਚ internet ਇੰਨਾ ਜ਼ਿਆਦਾ ਫੇਮਸ ਨਹੀਂ ਹੋਇਆ। ਕੁਝ ਕੁ ਲੋਕਾਂ ਤੱਕ ਇਨਫੋਰਮੇਸ਼ਨ ਹੈ ਜਿਹੜੀ ਉਹ ਲੋਕ ਪਹੁੰਚੀ ਇਸ ਚੀਜ਼ ਦੀ। ਸੋ IP ਤੇ TCP ਨੇ ਕੰਪਿਊਟਰ ਦੀ ਜ਼ਿੰਦਗੀ ਨੂੰ ਆਸਾਨ ਤਾਂ ਬਣਾਇਆ, internet ਦੇ ਕੇ ਕਾਫੀ ਮਦਦ ਤਾਂ ਕੀਤੀ, ਪਰ ਲੋਕਾਂ ਦਾ ਰੁਝੇਵਾਂ ਜਿਹੜਾ ਹਜੇ ਤੱਕ ਇਸ ਵੱਲ ਨਹੀਂ ਪਿਆ ਸੀ। ਉਸ ਤੋਂ ਬਾਅਦ ਅਸਲੀ ਹੋਂਦ ਜਿਹੜੀ ਕਹਿ ਸਕਦੇ ਹਾਂ, ਜਿਹਦੇ ਵਿੱਚ ਕਹਿ ਸਕਦੇ ਹਾਂ internet ਦਾ ਜਨਮ ਹੋਇਆ, ਉਹ ਸੀ 1990 ਦਾ ਟਾਈਮ। 1990 ਦੇ ਵਿੱਚ ਸਰ ਟਿਮ ਬਰਨਸ ਲੀ ਨੇ ਖੋਜ ਕੀਤੀ ਵਰਲਡ ਵਾਈਡ ਵੈਬ ਦੀ, ਜਿਹਨੂੰ ਆਪਾਂ WWW ਕਹਿੰਦੇ ਆ। ਇਹ ਕੋਈ ਰੈਸਲਿੰਗ ਦਾ ਨਾਮ ਨਹੀਂ, ਇਹ ਕੰਪਿਊਟਰ ਦੇ ਵਿੱਚ ਅਕਸਰ ਤਾਂ ਆਪਾਂ ਦੇਖਦੇ ਹਾਂ, ਜਦੋਂ ਕਿਸੇ ਚੀਜ਼ ਨੂੰ ਸਰਚ ਕਰਦੇ ਹਾਂ ਤਾਂ ਉਹਦੇ ਉੱਪਰ ਆਪਾਂ WWW ਲਿਖਦੇ ਹਾਂ, ਫਿਰ ਡਾਟ ਪਾਉਂਦੇ ਹਾਂ, ਫਿਰ ਅੱਗੇ ਵੈਬਸਾਈਟ ਦਾ ਨਾਮ, ਫਿਰ ਕੌਮ ਪਾਉਂਦੇ ਹਾਂ। ਸੋ ਇਦਾਂ ਦੀ ਜਿਹੜੀ ਖੋਜ ਆ, ਇਹ ਸਰ ਟਿਮ ਬਰਨਰਸ ਲੀ ਨੇ ਕੀਤੀ ਸੀ 1990 ਦੇ ਵਿੱਚ। ਤਾਂ ਇਹਨਾਂ ਨੇ ਉਸ ਸਮੇਂ ਕੰਪਿਊਟਰ ਦੇ ਵਿੱਚ ਜਾਨ ਪਾਤੀ ਸੀ ਨੈਟਵਰਕ ਖੋਜ ਕੇ, ਤੇ ਹੁਣ ਆਸਾਨ ਸ਼ਬਦਾਂ ਵਿੱਚ ਕੰਪਿਊਟਰ ਸੀ ਜਿਹੜਾ ਚਲਾਇਆ ਜਾ ਸਕਦਾ ਸੀ, internet ਕਨੈਕਟੀਵਿਟੀ ਬਹੁਤ ਸੌਖੀ ਹੋ ਗਈ ਸੀ ਕਰਨੀ। ਉਸ ਤਰੀਕੇ ਦੇ ਨਾਲ ਜਦੋਂ ਹੁਣ ਕੋਈ ਆਪਾਂ ਨੇ ਸਰਚ ਕਰਨੀ, ਕਿਸੇ ਚੀਜ਼ ਬਾਰੇ ਦੇਖਣਾ, ਹਾਈਪਰ ਟੈਕਸਟ ਲਿੰਕ ਤੇ HTML ਪੇਜਾਂ ਦੇ ਥਰੂ ਚੱਲਦਾ ਸੀ। ਜਦੋਂ ਹਾਈਪਰ ਟੈਕਸਟ ਲਿੰਕ ਤੇ HTML page ਇਸ ਉੱਪਰ ਲੋਡ ਕੀਤੇ ਜਾਂਦੇ ਸੀ ਤੇ ਇਹ ਅਲੱਗ-ਅਲੱਗ ਡਿਵਾਈਸਾਂ ਦੇ ਉੱਤੇ ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਸੀ। ਸੋ ਇਹ ਦਿਨ internet ਦੀ ਜਿਹੜੀ ਹੋਂਦ ਆ ਪੂਰੀ ਹੋਈ ਤੇ ਲੋਕਾਂ ਤੱਕ ਉਸ ਤੋਂ ਬਾਅਦ internet ਦਾ ਜਿਹੜਾ ਵਾ ਰੁਝਾਨ ਵਧਿਆ ਤੇ ਲੋਕਾਂ ਦੇ ਵਿੱਚ ਪ੍ਰਸਿੱਧ ਹੋਇਆ internet. ਇਸ ਤਰੀਕੇ ਦੇ ਨਾਲ internet ਸੀ ਜਿਹੜਾ ਖੋਜ ਹੋਇਆ ਸੀ। ਤੇ ਹੁਣ ਆਪਾਂ ਨੇ internet ਦੀ ਖੋਜ ਬਾਰੇ ਤਾਂ ਜਾਣਕਾਰੀ ਲੈ ਲਈ। ਤਾਂ internet ਦੀ ਖੋਜ ਦੇ ਨਾਲ ਕਈ ਲੋਕਾਂ ਨੂੰ ਬਹੁਤ ਫਾਇਦੇ ਹੋਏ, ਕਈ ਲੋਕ ਬਹੁਤ ਅਮੀਰ ਬਣੇ ਤੇ ਕਈ ਲੋਕਾਂ ਨੂੰ ਨੁਕਸਾਨ ਵੀ ਹੋਏ। ਸੋ ਅੱਗੇ ਫਾਇਦਿਆਂ ਦੀ ਗੱਲ ਕਰੀਏ, ਜਦੋਂ internet ਦੀ ਖੋਜ ਹੋਈ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਉਤਪਾਦਾਂ ਤੱਕ ਪਹੁੰਚਾਇਆ, ਮਤਲਬ ਬਿਜ਼ਨਸਮੈਨਾਂ ਤੱਕ ਪਹੁੰਚਾਇਆ। ਉਸ ਸਮੇਂ ਇਹਦੀ ਵਰਤੋਂ ਆਪਣੇ ਕਹਿ ਸਕਦੇ ਸਟਾਕ ਨੂੰ ਮੇਨਟੇਨ ਕਰਨ ਦੇ ਲਈ ਕਰਦੇ ਸੀ ਲੋਕ, ਜਾਂ ਫਿਰ ਸਿਕਿਉਰਿਟੀ ਪੱਖੋਂ ਵੀ ਇਸ ਚੀਜ਼ ਨੂੰ ਯੂਜ਼ ਕਰਦੇ ਸੀਗੇ, ਤੇ ਕਾਫੀ ਮਤਲਬ ਮਹਿੰਗਾ ਹੋਣ ਦੇ ਕਰਕੇ ਇਹ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਸੀ। ਪਰ ਜਿਵੇਂ ਜਿਵੇਂ ਟੈਕਨੋਲੋਜੀ ਅੱਗੇ ਵਧਦੀ ਗਈ, ਸਮਾਰਟਫੋਨ ਆਏ, internet ਸਰਵਿਸ ਪ੍ਰੋਵਾਈਡਰ ਵੀ ਆਏ। internet ਸਰਵਿਸ ਪ੍ਰੋਵਾਈਡਰ ਜਿਨ੍ਹਾਂ ਲੋਕਾਂ ਤੋਂ ਆਪਾਂ internet ਲੈਂਦੇ ਹਾਂ, ਜਿਵੇਂ ਵੋਡਾਫੋਨ ਆਈਡੀਆ, ਜੀਓ, ਏਅਰਟੈਲ, ਇਹ ਲੋਕ ਸਾਰੇ internet ਸਰਵਿਸ ਪ੍ਰੋਵਾਈਡਰ ਨੇ। ਇਹਨਾਂ ਤੋਂ ਆਪਾਂ ਡਾਟਾ ਪੈਕ ਰੀਚਾਰਜ ਕਰਦੇ ਹਾਂ ਤੇ ਇਹ ਆਪਾਂ ਨੂੰ internet ਦੀ ਸਰਵਿਸ ਪ੍ਰੋਵਾਈਡ ਕਰਦੇ ਨੇ ਕੁਝ ਪੈਸਿਆਂ ਦੇ ਵਿੱਚ। ਸੋ ਜਦੋਂ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ, ਉਸ ਸਮੇਂ ਤੋਂ ਬਾਅਦ internet ਨੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਆਪਣਾ ਇੱਕ ਖਾਸ ਹਿੱਸਾ ਬਣਾ ਲਿਆ ਤੇ ਹੁਣ ਮੈਨੂੰ ਨਹੀਂ ਲੱਗਦਾ ਕੋਈ ਵੀ ਬੰਦਾ internet ਤੋਂ ਬਿਨਾਂ ਰਹਿੰਦਾ ਹੋਊ, ਕਿਉਂਕਿ ਆਪਾਂ ਸੌਂਦੇ ਹੋਏ, ਉੱਠਦੇ ਹੋਏ, ਰੋਟੀ ਖਾਂਦੇ ਹੋਏ ਜਾਂ ਕੋਈ ਵੀ ਜ਼ਰੂਰੀ ਕੰਮ ਕਰਦੇ ਹੋਏ internet ਜ਼ਰੂਰ ਬਰਾਊਜ਼ ਕਰਦੇ ਹਾਂ। ਕੋਈ ਸੋਸ਼ਲ ਮੀਡੀਆ ਯੂਜ਼ ਕਰਦਾ, ਕੋਈ WhatsApp ਚਲਾਉਂਦਾ, ਕੋਈ Instagram ਚਲਾਉਂਦਾ, ਕੋਈ YouTube ਚਲਾਉਂਦਾ ਵਾ। ਇਸ ਤਰ੍ਹਾਂ ਅਲੱਗ-ਅਲੱਗ ਐਪਲੀਕੇਸ਼ਨ ਨੂੰ ਯੂਜ਼ ਕਰਦੇ ਆ, ਕੋਈ ਗੇਮਸ ਖੇਡਦਾ, ਕੋਈ ਆਪਣੀ ਪੜ੍ਹਾਈ ਦੇ ਨਾਲ ਸੰਬੰਧਿਤ ਚੀਜ਼ਾਂ ਦੇਖਦਾ। ਮਤਲਬ ਇਹ ਸਾਰੀਆਂ ਚੀਜ਼ਾਂ ਵਿਦਆਊਟ internet not possible, ਕੋਈ ਪੋਸੀਬਿਲਿਟੀ ਨਹੀਂ ਸੀ ਵੀ ਆਪਣੀ ਜ਼ਿੰਦਗੀ ਆਸਾਨ ਹੋ ਜਾਂਦੀ। ਪਰ ਇਹਦੇ ਨਾਲ ਕਈ ਨੁਕਸਾਨ ਵੀ ਨੇ internet ਦੇ। internet ਜਿਵੇਂ ਕਿ ਆਮ ਲੋਕਾਂ ਦੀ ਅਪਰੋਚ ਤੱਕ ਹੋ ਗਿਆ ਜਾਂ ਹੈਕਰ ਦੀ ਅਪਰੋਚ ਤੱਕ ਹੋ ਗਿਆ, ਇਸ ਕਰਕੇ ਲੋਕਾਂ ਦੇ ਨਾਲ ਵੱਡੇ ਲੈਵਲ ਤੇ ਸਕੈਮ ਵੀ ਹੋਣੇ ਸ਼ੁਰੂ ਹੋ ਗਏ, ਆਨਲਾਈਨ ਫਰਾਡ ਹੋਣੇ ਸ਼ੁਰੂ ਹੋ ਗਏ, ਆਪਣਾ ਡਾਟਾ ਕੋਈ ਮਿਸਯੂਜ਼ ਕਰ ਦਿੰਦਾ, ਕੋਈ ਵੀ ਕਿਸੇ ਦੀ ਫੋਟੋ ਚੱਕ ਕੇ ਕਿਸੇ ਗਲਤ ਪਰਪਸ ਲਈ ਯੂਜ਼ ਕਰ ਸਕਦਾ ਵਾ। ਸੋ ਇਹ ਨੁਕਸਾਨ ਵੀ ਨੇ internet ਦੇ। ਸੋ ਅੱਗੇ ਵੀਡੀਓ ਬਹੁਤ ਲੰਬੀ ਹੋ ਜੂਗੀ, ਮੈਨੂੰ ਲੱਗਦਾ ਆਪਾਂ ਨੈਕਸਟ ਪਾਰਟ ਬਣਾ ਸਕਦੇ ਹਾਂ ਇਹਦਾ ਜੇ ਜ਼ਰੂਰਤ ਪਊਗੀ। ਇੰਨੀ ਕੁ ਵੀਡੀਓ ਸੀ, ਸੋ ਅਗਰ ਵਧੀਆ ਲੱਗੂਗੀ ਤਾਂ ਲਾਈਕ ਕਰਿਓ।